ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਇਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਆਖਰ ਜਿਨ੍ਹਾਂ ਨੇ ਸਿਰ ਦੇ ਉੱਤੇ ਪੱਗਾਂ ਸਜਾਈਆਂ ਹੋਈਆਂ ਨੇ, ਉਹ ਜਾ ਕਿੱਧਰ ਨੂੰ ਰਹੇ ਨੇ? ਕਿਉਂ ਲੋਕ ਮੂਰਖ ਬਣਦੇ ਨਜ਼ਰ ਆ ਰਹੇ ਨੇ? ਕਿਉਂਕਿ ਜਿਹੜੀ ਦਸਤਾਰ ਹੈ ਉਹ ਸਾਨੂੰ ਐਵੇਂ ਨਹੀਂ ਮਿਲੀ, ਇਸ ਦੇ ਪਿੱਛੇ ਕੁਰਬਾਨੀਆਂ ਜਿਹੜੇ ਕਿ ਜ਼ਰੂਰ ਦੇਖ ਲੈਣੀਆਂ ਚਾਹੀਦੀਆਂ ਨੇ, ਇਤਿਹਾਸ ਦੇ ਉੱਤੇ ਜਿਹੜਾ ਕਿ ਜ਼ਰੂਰ ਝਾਤ ਮਾਰ ਲੈਣੀ ਚਾਹੀਦੀ ਹੈ। ਜੇਕਰ ਤੁਸੀਂ ਅਜਿਹੇ ਕੰਮਾਂ ਦੇ ਵਿੱਚ ਪੈਣਾ ਹੀ ਆ ਤਾਂ ਪਖੰਡਵਾਦ ਦੇ ਵਿੱਚ ਫਸਣੀ ਆ ਜਾਂ ਫਿਰ ਹੋਰਾਂ ਜਗ੍ਹਾ ਤੇ ਜਾ ਕੇ ਤੁਸੀਂ ਆਪਣੇ ਸਿਰ ਝੁਕਾਉਣੇ ਨੇ, ਤਾਂ ਫਿਰ ਘੱਟੋ ਘੱਟ ਸਿਰ ਦੇ ਉੱਤੇ ਪੱਗ ਜਿਹੜੀ ਆ ਉਹ ਨਾ ਸਜਾਇਆ ਕਰੋ। ਜੇਕਰ ਤੁਸੀਂ ਵਹਿਮਾਂ ਭਰਮਾਂ ਦੇ ਵਿੱਚ ਵਿਸ਼ਵਾਸ ਕਰਨਾ ਜਾਂ ਫਿਰ ਤੁਸੀਂ ਅਜਿਹੇ ਪਖੰਡੀਆਂ ਦੇ ਕੋਲ ਜਾਣਾ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਸਾਡੇ ਕੰਮ ਰਾਸ ਹੋ ਸਕਦੇ ਨੇ, ਤਾਂ ਫਿਰ ਸਿਰ ਦੇ ਉੱਤੇ ਬੰਨੀ ਹੋਈ ਪੱਗ ਦੀ ਉੱਥੇ ਜਾ ਕੇ ਬੇਕਦਰੀ ਨਾ ਕਰਿਆ ਕਰੋ। ਕਿਉਂਕਿ ਵੀਡੀਓ ਸਕਰੀਨ ਦੇ ਉੱਤੇ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ ਕਿਵੇਂ ਦੋ ਜਿਹੜੇ ਕਿ ਵਿਅਕਤੀ ਨੇ ਸਿਰ ਦੇ ਉੱਤੇ ਪੱਗਾਂ ਸਜਾਈਆਂ ਹੋਈਆਂ ਨੇ, ਹੱਥ ਜੋੜ ਕੇ ਖੜੇ ਨੇ। ਤਾਂ ਇਹ ਖੜੇ ਕਿੱਥੇ ਨੇ ਇਹ ਵੀ ਤੁਸੀਂ ਦੇਖ ਹੀ ਸਕਦੇ ਹੋ ਵੀ ਇਹ ਕਿੱਥੇ ਖੜੇ ਹੋ ਸਕਦੇ ਨੇ। ਕਿਉਂ ਅਜਿਹੇ ਲੋਕ ਨੇ ਜਿਹੜੇ ਕਿ ਪੱਗ ਬੰਨ੍ਹ ਕੇ ਅਜਿਹੇ ਪੁੱਠੇ ਕੰਮ ਕਰਦੇ ਨੇ? ਸਾਡੇ ਗੁਰੂਆਂ ਨੇ ਪੱਗ ਦੇ ਵਾਸਤੇ ਆਪਣੇ ਬੱਚੇ ਤੱਕ ਜਿਹੜਾ ਕਿ ਸਿੱਖ ਕੌਮ ਤੋਂ ਵਾਰ ਦਿੱਤੇ, ਆਪਣਾ ਪਰਿਵਾਰ ਪੂਰਾ ਵਾਰ ਦਿੱਤਾ। ਜਿਹੜੇ ਕੌਮ ਦੀਆਂ ਜਿਹੜੀਆਂ ਸ਼ਹੀਦੀਆਂ ਨੇ ਉਸਦੀ ਕੋਈ ਦੇਣ ਨਹੀਂ ਹੈਗੀ, ਪਰ ਅਜਿਹੇ ਲੋਕ ਜਿਹੜੇ ਕਿ ਪੱਗ ਨੂੰ ਸਿਰਫ 7 ਮੀਟਰ ਦਾ ਕੱਪੜਾ ਸਮਝ ਕੇ ਸਿਰ ਦੇ ਉੱਤੇ ਬੰਨ੍ਹਦੇ ਨੇ, ਤਾਂ ਫਿਰ ਅਜਿਹੇ ਪਖੰਡੀਆਂ ਦੇ ਪੈਰਾਂ ਦੇ ਵਿੱਚ ਜਾ ਕੇ ਡਿੱਗਦੇ ਨੇ। ਇੱਕ ਵੀਡੀਓ ਤੁਹਾਨੂੰ ਅਸੀਂ ਪਿੱਛੇ ਵੀ ਦਿਖਾਈ ਸੀ ਜਿਸ ਦੇ ਵਿੱਚ ਇੱਕ ਵਿਅਕਤੀ ਸਾਫ਼ ਕਹਿ ਰਿਹਾ ਸੀ ਕਿ ਜੇਕਰ ਤੁਸੀਂ ਸਿਰ ਦੇ ਉੱਤੇ ਪੱਗ ਬੰਨੀ ਹੋਈ ਹੈ ਤਾਂ ਤੁਸੀਂ ਜਿਹੜੇ ਸੰਤਾਂ ਦੇ ਜਾਂ ਡੇਰੇ ਡੂਰਿਆਂ ਦੇ ਵਿੱਚ ਜਾਂਦੇ ਹੋ, ਉੱਥੇ ਜਾ ਕੇ ਤੁਸੀਂ ਉਹਨਾਂ ਦੇ ਪੈਰਾਂ ਨਾ ਡਿੱਗਿਆ ਕਰੋ, ਕਿਉਂਕਿ ਜਿਹੜੀ ਸਿਰ ਦੇ ਉੱਤੇ ਸਜਾਈ ਹੋਈ ਪੱਗ ਆ ਨਾ, ਉਹ ਲੋਕਾਂ ਦੇ ਪੈਰਾਂ ਦੇ ਵਿੱਚ ਡਿੱਗਣ ਵਾਸਤੇ ਨਹੀਂ ਬੰਨਣ ਦਿੱਤੀ ਵੀ ਤੁਸੀਂ ਬੰਨ੍ਹ ਕੇ ਤੁਸੀਂ ਜਣੇ ਖਣੇ ਦੇ ਪੈਰਾਂ ਦੇ ਵਿੱਚ ਜਾ ਕੇ ਡਿੱਗੋ। ਗੁਰੂ ਘਰ ਦੇ ਵਿੱਚ ਤੁਸੀਂ ਨਮਸਕਾਰ ਕਰੋ, ਨਾ ਕਿ ਤੁਸੀਂ ਹਰੇਕ ਡੇਰਿਆਂ ਦੇ ਉੱਤੇ ਉੱਥੇ ਜਾ ਕੇ ਤੁਸੀਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਡਿੱਗਦੇ ਹੋ, ਕਿਉਂਕਿ ਇਸ ਦੇ ਪਿੱਛੇ ਜੋ ਕੁਰਬਾਨੀਆਂ ਦਾ ਇਤਿਹਾਸ ਆ, ਸੱਚੀ ਉਸਦੀ ਕੋਈ ਦੇਣ ਨਹੀਂ ਹੈਗੀ। ਪਰ ਅਜਿਹੇ ਲੋਕਾਂ ਨੂੰ ਕੀ ਸਮਝਾਈਏ ਜਿਹੜੇ ਆਪਦੇ ਆਪ ਨੂੰ ਪੱਗ ਬੰਨ੍ਹ ਕੇ ਸੂਰਮੇ ਸਮਝਦੇ ਨੇ। ਗੱਲਾਂ ਤਾਂ ਸਿੱਖੀ ਦੀਆਂ ਕਰਨਗੇ, ਗੱਲਾਂ ਤਾਂ ਇਤਿਹਾਸ ਦੀਆਂ ਕਰਨਗੇ, ਪਰ ਆਪ ਕਿੰਨਾ ਕੁ ਸਿੱਖੀ ਦੇ ਲੜ ਲੱਗੇ ਹੋਏ ਨੇ ਜਾਂ ਫਿਰ ਕਿੰਨਾ ਕੁ ਇਤਿਹਾਸ ਦੇ ਉੱਤੇ ਖਰਾ ਉਤਰਦੇ ਨੇ, ਕਿੰਨਾ ਕੁ ਜਾਣਦੇ ਨੇ, ਇਹ ਇਹਨਾਂ ਦੀਆਂ ਘਟੀਆ ਹਰਕਤਾਂ ਤੋਂ ਸਾਫ਼ ਜਿਹੜਾ ਕਿ ਨਜ਼ਰ ਆਉਂਦਾ ਹੈ। ਤਾਂ ਥੋੜੀ ਜਿਹੀ ਨਜ਼ਰ ਵੀਡੀਓ ਤੇ ਮਾਰਦੇ ਹਾਂ।
ਪਵਿੱਤਰ ਆਤਮਾ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਖੁਦਾ ਬਾਪ, ਮੇਰੇ ਪਰਮੇਸ਼ਰ, ਤੁਸੀਂ ਇਹਨਾਂ ਨੂੰ ਗਵਾਹੀਆਂ ਨੂੰ ਖੜਾ ਕੀਤਾ, ਇਹਨਾਂ ਦੇ ਬੰਦ ਮਾਰਗਾਂ ਨੂੰ ਖੋਲਿਆ, ਇਹਨਾਂ ਦੇ ਜੀਵਨ।
ਵੀਡੀਓ ਤੁਸੀਂ ਦੇਖ ਹੀ ਲਈ, ਤਾਂ ਫਿਰ ਅਜਿਹੇ ਜਿਹੜੇ ਆਪਣੇ ਆਪ ਨੂੰ ਸੂਰਮੇ ਕਹਾਉਂਦੇ ਨੇ, ਤਾਂ ਫਿਰ ਇਹਨਾਂ ਵਾਸਤੇ ਤੁਹਾਡੇ ਕੋਲ ਕਿਹੜੇ ਸ਼ਬਦ ਨੇ, ਜ਼ਰਾ ਕਮੈਂਟਾਂ ਦੇ ਵਿੱਚ ਦੱਸ ਦਿਓ, ਤਾਂ ਕਿ ਅਜਿਹੇ ਲੋਕਾਂ ਨੂੰ ਇਹ ਵੀਡੀਓ ਇਹਨਾਂ ਤੱਕ ਵੀ ਪਹੁੰਚ ਜਾਵੇ ਕਿ ਜੇਕਰ ਅਸੀਂ ਅਜਿਹੀ ਹਰਕਤ ਕੀਤੀ ਤਾਂ ਸਾਨੂੰ ਲੋਕਾਂ ਨੇ ਆਹ ਕਮੈਂਟ ਕੀਤੇ ਨੇ। ਕਿਉਂਕਿ ਅਜਿਹੇ ਘਟੀਆ ਲੋਕਾਂ ਨੂੰ ਸ਼ਰਮ ਤਾਂ ਹੁੰਦੀ ਨਹੀਂ, ਤਾਂ ਹੀ ਤਾਂ ਅਜਿਹੇ ਜਾ ਕੇ ਇਹ ਕੰਮ ਕਰਦੇ ਨੇ। ਤੁਹਾਡਾ ਇਹਨਾਂ ਲੋਕਾਂ ਦੇ ਬਾਰੇ ਕੀ ਕਹਿਣਾ? ਫਿਰ ਆਪਣੀ ਰਾਏ ਜ਼ਰੂਰ ਸਾਂਝੀ ਕਰ ਦਿਓ ਤੇ ਵੀਡੀਓ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਕਿ ਇਸ ਬੰਦਿਆਂ ਕੋਲ ਪਹੁੰਚਦੀ ਹੋ ਜੇ, ਤਾਂ ਕਿ ਪਤਾ ਲੱਗ ਜੇ ਕਿ ਜੇਕਰ ਇਹ ਸੋਚਦੇ ਨੇ ਕਿ ਅਸੀਂ ਪੱਗ ਬੰਨ੍ਹ ਕੇ ਜਿਹੜੇ ਕੰਮ ਕਰਦੇ ਫਿਰਦੇ ਆ, ਸਾਡੇ ਬਾਰੇ ਕਿਹੜਾ ਕਿਸੇ ਨੂੰ ਪਤਾ ਹੋਊਗਾ, ਪਰ ਪਤਾ ਲੱਗ ਜੇ ਕਿ ਦੁਨੀਆ ਨੂੰ ਪਤਾ ਲੱਗ ਗਿਆ ਤੁਹਾਡੀ ਹਰਕਤ ਦਾ। Bureau report, Chankata news.